ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਬਾਸਮਤੀ ਦੇ ਚੌਲਾਂ ਦਾ ਰੌਲਾ ਚੱਲਣ ਡਿਆ ਜਿਹੜਾ ਸਰਕਾਰ ਨਾਲ ਐਕਸਪੋਰਟਰਾਂ ਦਾ MEP ਨੂੰ ਲੈ ਕੇ। ਇਹਦੇ ਬਾਰੇ ਪੂਰੀ ਵਿਸਤਾਰ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ, ਜਿਹਦਾ ਕਰਕੇ ਆਪਣੇ ਆਪਣੇ ਬਾਸਮਤੀ ਜਿਹੜੀ 1509 ਦੇ ਰੇਟਾਂ ਦੇ ਵਿੱਚ ਜਿਹੜਾ ਘਾਟਾ ਚੱਲਣ ਡਿਆ, ਇਸੇ ਵਜ੍ਹਾ ਕਰਕੇ ਚੱਲਣ ਡਿਆ ਵਾ ਅਤੇ ਸਰਕਾਰ ਨਾਲ ਉਹਨਾਂ ਦੀ ਕੀ ਗੱਲ ਚੱਲ ਰਹੀ ਆ, ਪੂਰੀ ਗੱਲਬਾਤ ਆਪਾਂ ਅੱਗੇ ਕਰਦੇ ਹਾਂ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਵਾਲੇ ਬਟਨ ਨਾਲ ਜਰੂਰ ਦਬਾ ਲਿਓ। ਸੋ ਗੱਲ ਕਰਦੇ ਹਾਂ ਜੀ ਆਪਾਂ MEP the. MEP the full form minimum export price, ਮਤਲਬ ਵੀ ਇਸ ਤੋਂ ਜੋ ਸਰਕਾਰ ਨੇ ਰੇਟ ਤੈਅ ਕੀਤਾ ਵਾ, ਇਸ ਤੋਂ ਘੱਟ ਜਿਹੜੇ ਐਕਸਪੋਰਟਰ ਆ ਉਹ ਬਾਸਮਤੀ ਬਾਹਰ ਨਹੀਂ ਐਕਸਪੋਰਟ ਕਰ ਸਕਦੇ। ਅਤੇ ਜੇ ਅੰਤਰਰਾਸ਼ਟਰੀ ਮਾਰਕੀਟ ਦੀ ਗੱਲ ਕਰੀਏ ਤਾਂ ਉੱਥੇ ਜਿਹੜਾ ਰੇਟ ਚੱਲ ਰਿਹਾ ਵਾ ਇੱਕ ਟਨ ਦਾ 700 ਤੋਂ ਲੈ ਕੇ 750 ਡਾਲਰ, ਅਤੇ ਭਾਰਤ ਸਰਕਾਰ ਨੇ ਰੇਟ 950 ਰੱਖਿਆ, ਜਿਹਦਾ ਕਰਕੇ ਆਪਣੇ ਜਿਹੜੇ ਆ ਭਾਰਤ ਤੋਂ ਜਿਹੜੇ ਆ ਕੋਈ ਵੀ ਬਾਸਮਤੀ ਨਹੀਂ ਖਰੀਦ ਰਿਹਾ, ਜਿਹਦਾ ਕਰਕੇ ਰੇਟ ਡਾਊਨ ਆ। ਸੋ ਸਰਕਾਰ ਵੱਧ ਫਾਇਦਾ ਲੈਣਾ ਚਾਹੁੰਦੀ ਆ। ਤੁਸੀਂ ਹਿਸਾਬ ਲਾਓ ਵੀ ਇੱਕ ਟਨ ਜਿਹੜੇ ਦੇ ਵਿੱਚ 10 ਕੁਇੰਟਲ ਹੁੰਦੇ ਆ ਅਤੇ 10 ਕੁਇੰਟਲ ਦਾ ਰੇਟ ਜਿਹੜਾ 950 ਡਾਲਰ, 950 ਨੂੰ ਤੁਸੀਂ 83 ਨਾਲ ਗੁਣਾ ਕਰ ਲਿਓ, 83 ਕੁ ਰੁਪਈਆ ਡਾਲਰ ਚੱਲ ਰਿਹਾ, ਅਤੇ ਜਿਹਦਾ ਤੁਹਾਨੂੰ 78,000 ਰੁਪਈਆ ਜਿਹੜਾ ਲਾਗੇ ਬੰਨੇ ਜਿਹੜਾ ਵਾ 10 ਕੁਇੰਟਲਾਂ ਦਾ ਰੇਟ ਆ ਜਾਊਗਾ। ਸੋ ਕੁਇੰਟਲ ਦਾ ਹਿਸਾਬ ਲਾ ਲਈਏ ਤਾਂ ਜਿਹੜਾ 8000 ਦੇ ਲਾਗੇ ਬੰਨੇ ਜਿਹੜਾ ਪਹੁੰਚ ਜਾਂਦਾ। ਸੋ ਸਰਕਾਰ ਜ਼ਿਆਦਾ ਫਾਇਦਾ ਲੈਣਾ ਚਾਹੁੰਦੀ ਆ, ਇਸ ਕਰਕੇ MEP ਸਰਕਾਰ ਨੂੰ ਘਟਾਉਣੀ ਚਾਹੀਦੀ ਹੈ। ਜਿਹੜਾ ਕਿਸਾਨਾਂ ਦਾ ਜਿਹੜਾ ਵਾ ਰੇਟ ਹੁਣ 23, 2400, 2500 ਤੱਕ ਜਿਹੜੀ ਵਿਕ ਰਹੀ ਆ, ਉਹ ਜਿਹੜੀ ਆ ਸਰਕਾਰ ਨੂੰ MEP ਘਟਾਉਣੀ ਚਾਹੀਦੀ ਆ। ਸੋ ਐਕਸਪੋਰਟਰਾਂ ਦੀਆਂ ਮੀਟਿੰਗਾਂ ਜਿਹੜੀਆਂ ਵਾ ਉਹ ਸਰਕਾਰ ਨਾਲ ਲਗਾਤਾਰ ਚੱਲ ਰਹੀਆਂ ਵਾ ਅਤੇ ਹੋ ਸਕਦਾ ਵੀ ਆਪਣਾ ਜਿਹੜਾ ਰੇਟ ਆ ਉਹ ਜਲਦੀ ਹੀ ਉਹ ਘਟਾ ਲੈਣ ਅਤੇ ਆਪਣੇ ਰੇਟ ਦੇ ਵਿੱਚ ਵਾਧਾ ਹੋ ਸਕਦਾ ਵਾ। ਸੋ ਬਾਕੀ ਹੋਰ ਨਵੀਂ ਕੋਈ ਵੀ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਧੰਨਵਾਦ ਜੀ।